ਆਹ ਦੇਖ ਲਓ, ਜਮਾ ਗੇਟ 'ਚ ਖੜਾ ਨਾ, ਕੋਈ ਆਇਆ ਨਹੀਂ ਰੱਸਾ ਫੜ ਕੇ। ਆ ਜਾ, ਆਇਆ ਪੁੱਤ ਓਏ, ਆਇਆ ਕਮਾਂਡਰ, ਆਇਆ ਚੱਲ ਗਏ। ਆਇਆ ਨਹੀਂ ਵੀ ਘਰੋਂ ਫੜ ਕੇ ਲਿਆਉਣਾ ਪਊਗਾ, ਨਾਲ ਜਾਊਗਾ ਹੁਣ। ਦੇਖ ਜੈਕੀ, ਆ ਜਾਓ, ਹੋ ਜਾਂਦੇ ਆ ਉਹ ਵੀ। ਚੱਲੋ ਪੁੱਤ, ਅਸੀਂ ਜਾਵਾਂਗੇ ਬਾਈ 2.5 ਕਿਲੋਮੀਟਰ। ਆ ਦੇਖੀ ਜਾਇਓ, ਆਇਆ ਭੱਜ ਗਏ। ਠੀਕ ਹੈ, ਦੇਖ ਕੋਈ ਚੱਕਰ ਹੀ ਨਹੀਂ ਇਹਨੂੰ ਵੀ ਐਂ ਫੜ ਕੇ ਲੈ ਜਾਣਾ ਪਊਗਾ। ਨਸਲਾਂ, ਮੋਹ, ਸਾਰਾ ਕੁਝ ਇੱਥੇ ਆ ਕੇ ਮੈਟਰ ਕਰਦਾ। ਆ ਜਾ ਪੁੱਤ ਓਏ। ਤੇ ਦੋ ਸ਼ਿਕਾਰੀ ਆਪਣੇ ਆਹ ਆਇਆ, ਨਾਲੇ ਰੇਸ ਲਾਉਂਗਾ ਤੇਰੇ ਨਾਲ ਮੈਂ। ਆਇਆ ਕਮਾਂਡਰ, ਅੱਜ ਤੈਨੂੰ ਮੈਂ ਛੱਡ ਦੂੰ, ਅੱਜ ਮੈਂ ਬੂਟ ਬਾਟ ਪਾ ਕੇ ਪੂਰਾ ਫਿੱਟ ਹੋ ਕੇ ਆਇਆ। ਲੈ ਲੈ, ਕਿਉਂ ਆਇਆ ਕਮਾਂਡਰ, ਮੈਂ ਤਾਂ ਜਾਣਾ ਫਿਰ। ਆਉਂਦਾ ਨਾ ਨੱਚਦਾ ਮੇਰਾ ਪੁੱਤ, ਐਂ ਆ ਸਾਡਾ। ਚੱਲ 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 ਚੱਲ। ਆਹ ਦੋ ਭਾਈ, ਆਹ ਕਮਾਂਡਰਾਂ ਤੋਂ ਤਾਂ ਨਹੀਂ ਅਸੀਂ ਜਿੱਤ ਸਕਦੇ, ਇਹਨਾਂ ਦੀ ਤਾਂ ਰੇਸ ਹੈਗੀ ਆ ਬਾਹਲੀ। ਆ ਵੀ ਮੈਨੂੰ ਔਖਾ ਹੀ ਜਿੱਤਣ ਦਿੰਦਾ। ਆ ਜਾ ਪੁੱਤ, ਗੱਡੀ ਆਉਂਦੀ ਆ ਪਿੱਛੇ। ਆ ਜਾਓ ਆ ਜਾਓ, ਗੱਡੀ ਆਉਂਦੀ ਆ। ਚਲੋ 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 ਚਲੋ। ਦੇਖ ਯਾਰ ਕਿੱਥੇ ਪਸ਼ੂ ਨੇ ਐ ਭੱਜਣਾ ਹਨਾ ਯਾਰ। ਤੇ ਨਾਲੇ ਸਵੇਰੇ ਸਵੇਰੇ ਬਈ ਆਪਦਾ ਵਧੀਆ ਝੱਟ ਲੱਗ ਜਾਂਦੀ ਆ, ਸਾਰਾ ਦਿਨ ਸੌਖਾ ਲੰਘ ਜਾਂਦਾ। ਆਇਆ ਪੁੱਤ, ਇੱਧਰ ਚੱਲਾਂਗੇ ਕੱਚੇ ਰਾਹ, ਇੱਧਰ ਓਏ। ਹਾਂ, ਐ ਤਾਂ ਸਾਰਾ ਪਤਾ ਕਮਾਂਡਰ ਨੂੰ। ਕਿਵੇਂ ਆ ਬਈ, ਕੁਆਲਿਟੀ ਚੈੱਕ ਕਰੋ। 1 ਸਾਲ ਤੇ 2.5-3 ਕੁ ਮਹੀਨਿਆਂ ਦਾ, ਉਮਰ ਕਰੈਕਟ ਲਿਖੀ ਪਈ ਆ, ਮੈਂ ਉਹ ਦੱਸੂ ਤੁਹਾਨੂੰ, ਲਿਖ ਦਾਂਗੇ ਆਪਾਂ ਅੱਜ। ਆਇਆ ਪੁੱਤ ਬਣ ਕੇ, ਆਇਆ ਆਇਆ ਕਮਾਂਡਰ। ਲਾਉਣੀ ਆ ਫਿਰ ਕਮਾਂਡਰ ਰੇਸ ਓਏ, ਭੱਜਣਾ ਮੇਰੇ ਨਾਲ ਹੈਂ ਕਮਾਂਡਰ? ਦੱਸ ਦੇ ਜੇ ਭੱਜਣਾ ਤਾਂ। ਕੋਈ ਨਾ ਭਜਾਊਂ ਪੁੱਤ ਤੈਨੂੰ, ਥੋੜਾ ਜਿਹਾ ਮੈਨੂੰ ਵਾਰਮ ਅਪ ਹੋ ਜਾਣ ਦੇ, ਹੈ ਕਿ ਨਹੀਂ? ਆ ਜਾ। ਆ ਨਜ਼ਾਰਾ ਬਈ ਯਾਰ, ਮੈਂ ਕਿਹਾ ਕਿਤੇ ਵੀ ਨਹੀਂ ਦੁਨੀਆ 'ਚ। ਸ਼ੌਂਕ ਵੀ ਆ ਆਪਦਾ, ਆ ਵੀ ਨਜ਼ਾਰਾ, ਦੁੱਧ ਸਾਰਾ ਕੁਛ ਕਰਦਾ ਬੰਦੇ ਨੂੰ। ਆਇਆ ਉੱਤੋਂ ਓਏ, ਆਇਆ ਭੱਜ ਗਏ। ਮਾਣੀ ਹੁਣ ਬੜਾ ਫਿੱਟ ਆ ਤਾਂ ਮੈਂ, ਬੜਾ ਫਿੱਟ ਆ। ਆਪਣੇ ਬਲੌਗਾਂ ਨੂੰ ਤਾਂ ਪੁੱਤ ਕੋਈ ਦੇਖਦਾ ਕੋਈ। ਅੱਜ ਕੱਲ੍ਹ ਇਹ ਤਾਂ ਨੰਗਾ ਨਾਚ ਦੇਖ ਕੇ ਦੁਨੀਆ ਬਾਹਲੀ ਖੁਸ਼ ਆ। ਇਹੋ ਜਿਹੇ ਕੰਮਾਂ ਨੂੰ ਤਾਂ ਨਾ ਤਾਂ ਨਵੀਂ ਜਨਤਾ ਨੂੰ ਮੋਹ ਪਿਆਰ ਆ ਇਹ ਚੀਜ਼ਾਂ ਨਾਲ। ਇਹ ਪੁੱਤ ਜਿਹੜਾ ਸ਼ੌਂਕੀ ਹੋਇਆ ਉਹ ਤਾਂ ਫਿਰ ਸਾਰਾ ਦੇਖੂ ਆਪਾਂ ਨੂੰ ਹਨਾ। ਲੈ ਚੱਲ ਮੇਰਾ ਸ਼ੇਰ। ਆਜੋ ਆਜੋ। ਕਿਵੇਂ ਆ ਬਾਈ ਆਪਣਾ ਕਮਾਂਡਰ? ਸੱਚੀ ਸੱਚੀ ਦੱਸਿਓ ਯਾਰ। ਤੇ ਨਾਲ ਮੇਰੇ ਆ ਦੋ ਛੋਟੇ ਕਮਾਂਡਰ। ਜੀ ਤਾਂ ਕਰਦਾ ਸਾਰੀਆਂ ਮੱਝਾਂ ਹੀ ਛੱਡ ਲਿਆ ਕਰਾਂ ਇਸ ਵੇਲੇ। ਗੱਲ ਕਰ, ਫੇਰ ਇਹ ਮਸਤੀ ਕਰਨ ਲੱਗ ਜਾਂਦੇ ਆ। ਤੇ ਕੱਲਾ ਤਾਂ ਮੇਰੇ ਨਾਲ ਭੱਜਿਆ ਜਾਂਦਾ ਵਧੀਆ ਵੀਰੇ, ਕੱਲਾ ਤਾਂ ਐਂ ਆ ਨਾਲ ਨਾਲ ਰਹਿੰਦਾ, ਕੋਈ ਚੱਕਰ ਨਹੀਂ ਇਹਨੂੰ। ਨਾ ਕਿਸੇ ਦੇ ਪੈਲੀ ਬੰਨੇ ਬਾਣ ਚ ਬੜੇ ਕਿਸੇ ਦੇ, ਜਿੱਥੋਂ ਤੱਕ ਜਾਊਂਗਾ ਨਾਲ ਜਾਊਗਾ। ਵਧੀਆ 5 ਕਿਲੋਮੀਟਰ ਜਾਇਆ ਹੁੰਦੇ ਹੁੰਦੇ ਆ ਵੀਰੇ। ਉਹ ਹੁੰਦਾ ਦੇਖ ਹਨਾ। ਹਾਂ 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 ਹਾਂ, ਦੇਖ ਮੇਰਾ ਪੁੱਤ ਐ ਤੂੰ, ਆਇਆ ਮੇਰਾ ਸ਼ੇਰ ਆ ਇਹ। ਇਹ ਆ ਬਈ ਮੇਰੇ, ਇਹ ਮੇਰਾ ਪੁੱਤ ਆ, ਕਰ ਲਓ ਚੈੱਕ। ਆਇਆ ਫਿਰ ਓਏ, ਆਇਆ ਫਿਰ ਜੇ ਭੱਜਣਾ ਤਾਂ। ਹੁਣ ਨਹੀਂ ਰਲਣ ਦਿੰਦਾ ਤੁਹਾਨੂੰ ਮੈਂ ਅੱਜ। ਅੱਜ ਤਾਂ ਕੁਛ ਮਰਜ਼ੀ ਹੋਈ ਜਟਾ, ਅੱਜ ਨਹੀਂ ਇਹਨਾਂ ਨੂੰ ਰਲਣ ਦਿੰਦੇ। ਕਿਵੇਂ ਆ ਬਈ ਆਪਣਾ ਹੈ ਬਲੌਗ ਛੋਟਾ ਜਿਹਾ? ਤੇ ਆਪਣੇ ਕੁਆਲਿਟੀ ਦੇਖੋ ਯਾਰ ਕੱਟੇ ਦੀ, ਕਿਵੇਂ ਆ ਵੀਰੇ, ਕਿਵੇਂ ਆ ਕੁਆਲਿਟੀ ਆ ਦੇਖਿਓ ਹੈ। ਬਾਕੀ ਪਤਾਲੂਆਂ ਦਾ ਚੈੱਕ ਕਰਾ ਦੇਣਾ, ਹੁਣ ਤਾਂ ਭੱਜ ਭੁੱਜ ਕੇ ਜਾਇਆ ਹੈਗਾ, ਚੈੱਕ ਕਰਾ ਓਏ। ਆ ਦੇ ਸਿਰਾ ਯਾਰ, ਰੱਬ ਸੁੱਖ ਰੱਖੇ। ਬਾਹਲੀਆਂ ਆਸਾਂ ਜੱਟਾ ਤੇਰੇ ਤੋਂ, ਬਾਹਲੀਆਂ ਆਸਾਂ ਸੋਹਣਿਆ। ਆਇਆ ਫਿਰ।